ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਖਡਿਆਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ ਦਾ ਕਾਫੀ ਵੱਡਾ ਪਿੰਡ ਹੈ। ਉੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਦਾ ਅਵਤਾਰ ਦਿਹਾੜਾ, ਅਵਤਾਰ ਪੁਰਬ ਹੈ ਜੋ ਮਨਾਇਆ ਜਾ ਰਿਹਾ। ਸੋ ਉਹਦੇ ਸੰਬੰਧ ਵਿੱਚ ਗ੍ਰੰਥੀ ਸਿੰਘ ਸਾਹਿਬਾਨ ਆਪਣਾ ਬੜੇ ਧੂਮਧਾਮ ਨਾਲ ਪਾਠ ਕਰ ਰਹੇ ਹਨ ਔਰ ਇੱਥੇ ਸਿੰਘ ਸਾਹਿਬਾਨ ਭਾਈ ਲਖਵੀਰ ਸਿੰਘ ਜੀ ਜੋ ਕਿ ਪ੍ਰਸ਼ਾਦ ਵਰਤਾਉਣ ਦੀ ਸੇਵਾ ਕਰ ਰਹੇ ਨੇ। ਔਰ ਬਾਕੀ ਜਿਹੜੇ ਹੋਰ ਦਰਸ਼ਨ ਹੈ ਤੁਹਾਨੂੰ ਉਹ ਸਾਰੇ ਦਿਖਾਉਣ ਦੀ ਮੈਂ ਕੋਸ਼ਿਸ਼ ਕਰੂੰਗਾ ਅੱਗੇ ਜਾ ਕੇ। ਹਾਂ, ਬਾਬਾ ਜੀ ਨਾਲ ਗੱਲਬਾਤ ਕਰਦੇ, ਬਾਬਾ ਜੀ ਉਹਦੇ ਬਾਰੇ ਕੀ ਕਹਿ ਰਹੇ ਨੇ। ਸੋ ਬਾਬਾ ਜੀ ਨੂੰ ਮਿਲਦੇ ਆ ਜੀ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਬਾਬਾ ਜੀ ਠੀਕ ਠਾਕ ਹੋ ਜੀ? ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ। ਆਰਾਮ ਕਰਦੇ ਸੀ, ਡਿਊਟੀ ਲਾ ਕੇ ਆਏ ਸੀ।
ਠੀਕ ਹੈ ਜੀ ਬਾਬਾ ਜੀ, ਸੱਤ ਵਚਨ ਜੀ। ਚਲੋ ਡਿਊਟੀ ਆਰਾਮ ਕਰਨਾ ਵੀ ਬਹੁਤ ਜ਼ਰੂਰੀ ਹੈ।
ਹਾਂਜੀ, ਹਾਂਜੀ।
ਬਾਬਾ ਜੀ, ਰੌਣਕਾਂ ਬੜੀਆਂ ਲੱਗੀਆਂ ਨੇ ਗੁਰੂ ਘਰ।
ਇਹ ਜੀ ਧੰਨ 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 ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਗੁਰਪੁਰਬ ਹੈ, ਪਿੰਡ ਖਡਿਆਲ ਹੈ ਜੀ, ਗੁਰਦੁਆਰਾ ਕਿਲ੍ਹਾ ਸਾਹਿਬ ਹੈ।
ਜੀ।
ਤੇ ਕੱਲ੍ਹ ਅਸੀਂ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਨੇ ਸਮੇਤ ਜਪਜੀ ਸਾਹਿਬ।
ਜੀ।
ਤੇ ਸਾਰੇ ਨਗਰ ਵਿੱਚ ਜੇ ਕੋਈ ਘਰ 'ਚ ਵੀ ਪਾਠ ਕਰਨਾ ਤੇ ਜਪਜੀ ਸਾਹਿਬ ਤੋਂ ਬਿਨਾਂ ਨਹੀਂ ਕਰਦੇ ਜੀ।
ਵਾਹ ਜੀ ਵਾਹ। ਜੀ।
ਤੇ ਇੱਥੇ ਫਿਰ ਮਾਈਆਂ ਪ੍ਰਸ਼ਾਦਾ ਪਾਣੀ ਭੋਜਨ ਕੱਲ੍ਹ ਦੀਆਂ ਇੱਥੇ ਸਾਰੀ ਸੰਗਤ ਪ੍ਰਸ਼ਾਦਾ ਛਕ ਰਹੀ ਹੈ ਜੀ, ਵਾਹਿਗੁਰੂ ਜੀ।
ਜੀ। ਜੀ, ਬਹੁਤ ਰਸ਼ ਹੈ ਜਿਹੜਾ ਦੇਖ ਕੇ ਜਿਹੜੀ ਸਾਨੂੰ ਆਤਮਾ ਨੂੰ ਜਿਹੜਾ ਸਕੂਨ ਮਿਲਦਾ ਹੈ ਵੀ ਇਕੱਠ ਵਧੀਆ ਹੈ। ਇਹ ਗੁਰੂ ਗ੍ਰੰਥ ਸਾਹਿਬ ਦੇ ਲੜ ਤਾਂ ਦੁਨੀਆ ਲੱਗੀ ਹੋਈ ਹੈ।
ਹਾਂਜੀ।
ਤੇ ਤੁਹਾਡਾ ਵੀ ਬਹੁਤ ਵੱਡਾ ਉਪਰਾਲਾ ਜਿਹੜਾ ਇੰਨਾ ਸਹਿਯੋਗ ਹੈ। ਅਸੀਂ ਪਿਛਲੇ ਸਾਲ ਵੀ ਹੋਰ ਮਤਲਬ ਦੇਖਦੇ ਹੀ ਰਹਿੰਦੇ ਹਾਂ ਅਸੀਂ।
ਠੀਕ ਹੈ।
ਕੁਛ ਪਿਆਰ ਹੈ ਜਿਹੜਾ ਤੁਹਾਡਾ ਸਾਨੂੰ ਕੁਛ ਜ਼ਿਆਦਾ ਲੱਗਿਆ ਦੇਖ ਕੇ।
ਬਾਬਾ ਜੀ, ਇੱਕ ਹੋਰ ਹੈ ਜੀ, ਅਸੀਂ ਪਿੰਡਾਂ ਪਿੰਡਾਂ 'ਚ ਜਾਂਦੇ ਹਾਂ।
ਜੀ।
ਪਰ ਇੱਕ ਮੈਂ ਦੇਖਿਆ ਵੀ ਪਿੰਡ ਖਡਿਆਲ ਵਰਗੀ ਸਿੱਖੀ ਨਹੀਂ।
ਵਾਹ ਜੀ ਵਾਹ।
ਬਹੁਤ ਜ਼ਿਆਦਾ ਅੰਮ੍ਰਿਤਧਾਰੀ ਸਿੰਘ, ਬੱਚੇ ਤੋਂ ਲੈ ਕੇ ਨੌਜਵਾਨ ਬੀਬੀਆਂ, ਬਜ਼ੁਰਗ ਮਾਤਾ ਤੇ ਬਜ਼ੁਰਗ ਵੀ ਤੇ ਨੌਜਵਾਨ ਮੁੰਡੇ ਵੀ ਤੇ ਸਾਰੇ ਸਿੱਖੀ ਦਾ ਜ਼ੋਰ ਹੈ ਜੀ ਇਸ ਪਿੰਡ ਦੇ ਵਿੱਚ ਤੇ ਮੰਨਿਆ ਪਰਮੰਨਿਆ ਪਿੰਡ ਹੈ ਜੀ ਸਿੱਖੀ ਦੇ ਮੁਤਾਬਕ।
ਜੀ। ਅੱਛਾ ਜੀ। ਬਹੁਤ ਚੰਗੀ ਗੱਲ ਹੈ ਬਾਬਾ ਜੀ। ਸਾਡੇ ਵੱਲੋਂ ਵੀ ਇਹ ਤੁਹਾਨੂੰ ਅਪੀਲ ਹੈ, ਬੇਨਤੀ ਹੈ ਵੀ ਜਿਹੜੇ ਕੁਛ ਸਿੰਘ ਰਹਿੰਦੇ ਨੇ ਤਾਂ ਉਹਨਾਂ ਨੂੰ ਵੀ ਪ੍ਰੇਰਨਾ ਦੇ ਕੇ ਤਾਂ ਜ਼ਰੂਰ ਜੋੜੋ।
ਕਿਰਪਾ ਗੁਰੂ ਗ੍ਰੰਥ ਸਾਹਿਬ ਨੇ ਕਰਨੀ ਹੈ ਜੀ।
ਜੀ, ਚਲੋ ਉਪਰਾਲਾ ਤਾਂ ਬਾਬਾ ਜੀ ਤੁਹਾਡਾ ਵੀ।
ਉਪਰਾਲਾ।
ਹਾਂਜੀ।
ਚੌਂਕੀਦਾਰ ਦਾ ਕੰਮ ਹੁੰਦਾ ਹੋਕਾ ਦੇਣਾ।
ਜੀ।
ਜਾਗਣਾ ਨਾ ਜਾਗਣਾ ਸਾਡੀ ਮਰਜ਼ੀ ਹੈ।
ਬਹੁਤ ਚੰਗੀ ਗੱਲ ਹੈ ਬਾਬਾ ਜੀ।
ਆਹ ਚੀਜ਼।
ਆਓ ਤਾਂ ਬਾਬਾ ਜੀ।
ਮੈਂ ਅੰਮ੍ਰਿਤ ਬਾਰੇ ਰੋਜ਼ ਬੋਲਦਾ ਜੀ।
ਜੀ, ਬਹੁਤ ਚੰਗੀ ਗੱਲ ਹੈ ਜੀ। ਸੋ ਆਓ ਬਾਬਾ ਜੀ ਨਾਲ ਆਪਾਂ ਗੱਲਬਾਤ ਕੀਤੀ ਹੈ, ਹੋਰ ਤੁਹਾਨੂੰ ਜਿਹੜੇ ਉਧਰ ਮਾਈਆਂ ਨੇ, ਬੀਬੀਆਂ ਨੇ, ਉਹਨਾਂ ਨੂੰ ਵੀ ਦਿਖਾਵਾਂਗੇ। ਇਹ ਮਾਤਾ ਜੀ ਆਪਣੇ ਗ੍ਰੰਥੀ ਸਿੰਘ ਸਾਹਿਬਾਨ, ਉਹਨਾਂ ਦੀ ਧਰਮ ਪਤਨੀ ਨੇ ਤੇ ਬਾਹਰ ਥੋੜ੍ਹੀਆਂ ਜਿਹੜੀਆਂ ਮਾਈਆਂ ਨੇ, ਮੈਂ ਉਹਨਾਂ ਦਾ ਵੀ ਤੁਹਾਨੂੰ ਇੱਕ ਜਿਹੜਾ ਦ੍ਰਿਸ਼ ਹੈ ਉਹ ਦਿਖਾਊਂਗਾ। ਸੋ ਜਿੱਥੇ ਤੱਕ ਮੇਰੇ ਮਤਲਬ ਜਿੱਥੇ ਤੱਕ ਮੈਂ ਦੇਖਦਾ, ਮੈਂ ਸੋਚਦਾ, ਜਿਵੇਂ ਕਿ ਤੁਹਾਨੂੰ ਬਾਬਾ ਜੀ ਨੇ ਦੱਸਿਆ ਤਾਂ ਸਾਰੇ ਤੁਹਾਨੂੰ ਤਕਰੀਬਨ ਕਿਰਪਾਨਾਂ ਪਾਈ ਹੋਈਆਂ, ਸਾਰੇ ਇੱਕ ਸਿੱਖੀ ਦੇ ਰੂਪ ਦੇ ਵਿੱਚ ਨੇ, ਜੋ ਕਿ ਪਹਿਲਾਂ ਤੋਂ ਇਸ ਪਿੰਡ ਦੇ ਵਿੱਚ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੀਵਾਨ ਲਾਉਂਦੇ ਰਹੇ ਨੇ। ਉਸ ਤੋਂ ਬਾਅਦ ਬਾਬਾ ਮੋਹਨ ਸਿੰਘ ਜੀ, ਫਿਰ ਇਸ ਤੋਂ ਬਾਅਦ ਹੁਣ ਉਹਨਾਂ ਦੇ ਪੋਤਰੇ ਨੇ ਜਿਹੜੇ ਉਹ ਇੱਥੇ ਪਿੰਡ ਦੇ ਵਿੱਚ ਆ ਕੇ ਦੀਵਾਨ ਸਜਾਉਂਦੇ ਨੇ। ਮੇਰੇ ਖਿਆਲ ਵੀ ਕੁਛ ਘਰ ਨੇ ਜਿਹੜੇ ਅੰਮ੍ਰਿਤਧਾਰੀ ਨਹੀਂ ਹਨ, ਬਾਕੀ ਤਕਰੀਬਨ ਤੁਹਾਨੂੰ ਸਾਰਿਆਂ ਦੇ ਦੇਖੋ, ਤੁਹਾਨੂੰ ਜਿਹੜਾ ਦ੍ਰਿਸ਼ ਹੈ ਕਿਰਪਾਨਾਂ ਦਾ ਉਹ ਮੈਂ ਦਿਖ ਰਿਹਾ। ਤੇ ਮਾਤਾ ਜੀ, ਤੁਸੀਂ ਕੁਝ ਕਹਿਣਾ ਚਾਹੋਗੇ, ਕਿਵੇਂ ਤੁਸੀਂ ਸੇਵਾ ਕਰ ਰਹੇ ਹੋ? ਸਿਰਫ ਮਾਈਆਂ ਮਾਈਆਂ ਹੀ ਜ਼ਿਆਦੇ ਨੇ।
ਸੇਵਾ ਕਰਦੇ ਹਾਂ ਜੀ ਗੰਢਿਆਂ ਦੀ।
ਅੱਛਾ ਜੀ।
ਗੁਰੂ ਘਰ ਅਖੰਡ ਪਾਠ ਪ੍ਰਕਾਸ਼ ਹੈ।
ਜੀ। ਅੱਛਾ ਜੀ।
ਕੱਲ੍ਹ ਨੂੰ ਭੋਗ ਪਾਏ ਜਾਣਗੇ।
ਠੀਕ ਹੈ ਜੀ ਮਾਤਾ ਜੀ, ਬਹੁਤ ਚੰਗੀ ਗੱਲ ਹੈ, ਤੁਸੀਂ ਸੇਵਾ ਕਰ ਰਹੇ ਹੋ, ਸਾਨੂੰ ਵੀ ਚੰਗਾ ਲੱਗਦਾ। ਤੁਹਾਡੇ ਜਿਹੜੇ ਬਾਹਰ ਬੱਚੇ ਬੈਠੇ ਨੇ ਦੁਨੀਆ ਦੇਸਾਂ ਵਿਦੇਸਾਂ ਦੇ ਵਿੱਚ, ਉਹ ਸਾਰੇ ਦੇਖਣਾ ਚਾਹੁੰਦੇ ਨੇ। ਕਈਆਂ ਦੇ ਮੈਨੂੰ ਤਕਰੀਬਨ ਫੋਨ ਵੀ ਆਏ ਨੇ ਵੀ ਸਾਡੇ ਪਿੰਡ ਦਾ ਕੁਛ ਜਿਹੜਾ ਮਾੜਾ ਮੋਟਾ ਉਹ ਦ੍ਰਿਸ਼ ਦਿਖਾ ਦੇ। ਮੈਂ ਹੋਰ ਵੀ ਕਿਸੇ ਨਾ ਕਿਸੇ ਮਾਈਆਂ ਨਾਲ ਗੱਲਬਾਤ ਕਰੂੰਗਾ ਵੀ ਤੁਹਾਨੂੰ ਇੰਨਾ ਕਿੰਨਾ ਕੁ ਸਕੂਨ ਮਿਲਦਾ, ਜਿਹੜੀਆਂ ਮਾਤਾ ਸਾਰੀਆਂ ਇੱਕੋ ਹੀ ਉਮਰ ਦੀਆਂ ਨੇ। ਹਾਂ, ਇੱਧਰ ਸਾਰਿਆਂ ਦੀ। ਕੋਈ ਨਹੀਂ, ਕੋਈ ਨਹੀਂ, ਕੋਈ। ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ ਜੀ। ਭੈਣ ਜੀ, ਇੱਥੇ ਤੁਸੀਂ ਗੁਰੂ ਘਰ ਸੇਵਾ ਕਰਦੇ ਹੋ, ਮੈਂ ਤਕਰੀਬਨ ਹਰ ਵਾਰੀ ਆਉਣਾ, ਦੇਖਦਾ ਕਰਦਾ, ਤੁਸੀਂ ਬੜੀ ਨੀਚਾ ਰੁਚੀ ਦੇ ਨਾਲ ਸੇਵਾ ਕਰਦੇ ਹੋ। ਕਿੰਨਾ ਕੁ ਸਕੂਨ ਮਿਲਦਾ ਤੁਹਾਨੂੰ ਉਰੇ ਗੁਰੂ ਘਰ ਆ ਕੇ? ਨੇ
ਗੁਰੂ ਨਾਨਕ ਦੇਵ ਜੀ ਦਾ ਘਰ ਹੈਗਾ, ਇੱਥੇ ਨਹੀਂ ਸਕੂਨ ਮਿਲੂਗਾ ਤਾਂ ਹੋਰ ਕਿੱਥੇ ਮਿਲੂਗਾ? ਇਹ ਉੱਪਰ ਦੀ ਆਪਾਂ ਨੂੰ।
ਹਾਂਜੀ ਹਾਂ, ਬਹੁਤ ਚੰਗੀ ਗੱਲ ਹੈ ਕਿ ਇੱਕ ਦੇਖਣ ਨੂੰ ਇਹ ਚੀਜ਼ ਮਿਲਦੀ ਹੈ ਵੀ ਤੁਸੀਂ ਸਾਰੇ ਤਕਰੀਬਨ ਉਮਰ ਦੇ ਮੁਤਾਬਕ 5-7 ਸਾਲਾਂ ਦੀ ਫਰਕ ਹੋ ਸਕਦਾ ਹੈ। ਬੜਾ ਸੋਹਣਾ ਲੱਗਦਾ ਦੇਖਣ ਨੂੰ ਜਦੋਂ ਮਾਈਆਂ ਸਾਰੀਆਂ ਹੁੰਦੀਆਂ ਨੇ। ਕੱਲ੍ਹ ਰਹਿ ਗਿਆ ਕੁਛ, ਮੈਂ ਪਿੱਛੇ ਬੱਚੀਆਂ ਬਹੁਤ ਸੀਗੀਆਂ ਤੇ ਹੁਣ ਦੇਖ ਕੇ ਕਿਸੇ ਮੁੰਡੇ ਦਾ ਬਾਹਰੋਂ ਮੈਨੂੰ ਫੋਨ ਆਇਆ ਸੀ ਵੀ ਸਾਡੇ ਪਿੰਡ ਦਾ ਇੱਕ ਦ੍ਰਿਸ਼ ਜ਼ਰੂਰ ਦਿਖਾਓ। ਬਾਹਰ-ਬਾਹਰ ਆਪਦੇ ਜਿਹੜੇ ਬੱਚੇ ਬੈਠੇ ਨੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਗੁਰਪੁਰਬ ਬਾਰੇ ਕੀ ਕਹਿਣਾ ਚਾਹੋਗੇ?
ਗੁਰਪੁਰਬ ਬਾਰੇ ਜੀ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਪੁਰਬ ਦੀਆਂ।
ਮੁਬਾਰਕਾਂ ਤੁਹਾਨੂੰ ਵੀ, ਗੁਰੂ ਸਾਹਿਬ ਦਾ ਜਿਹੜਾ ਦਿਹਾੜਾ ਇਸ ਤਰ੍ਹਾਂ ਮਨਾਉਂਦੇ ਰਹਿਣ। ਜਿਹੜੇ ਬਾਹਰ ਬੱਚੇ ਬੈਠੇ ਨੇ ਤੁਹਾਡੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਬਾਰੇ ਵੀ ਬਹੁਤ, ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਜਿੱਥੇ ਰਹਿੰਦੇ ਨੇ ਬਹੁਤ ਖੁਸ਼ ਰੱਖਣ।
ਦੇਖੋ ਜੀ, ਬਹੁਤ ਚੰਗੀ ਗੱਲ ਹੈ। ਜਿਹੜੀ ਮਤਲਬ ਮਾਈਆਂ ਮਾਤਾ ਦੀਆਂ ਦੁਆਵਾਂ ਹੁੰਦੀਆਂ ਨੇ, ਉਹ ਇਸੇ ਤਰ੍ਹਾਂ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਨੇ ਬਾਹਰ ਵੀ ਮਨਾਉਂਦੇ ਰਹਿਣ, ਮਹਾਰਾਜ ਸੁੱਖ ਸ਼ਾਂਤੀ ਬਖਸ਼ਣ ਉਹਨਾਂ ਨੂੰ ਤੇ ਇਸੇ ਤਰ੍ਹਾਂ ਹੀ ਜਿਹੜੀ ਸੁੱਖ ਸ਼ਾਂਤੀ ਉਹ ਬਣੀ ਰਹੇ, ਜਿਹੜੀਆਂ ਮਾਤਾ ਨੇ ਸੇਵਾ ਕਰਦੀਆਂ ਰਹਿਣ। ਕੁਛ ਨਾ ਕੁਛ ਮੈਂ ਹੋਰ ਕਿਸੇ ਨਾ ਕਿਸੇ ਮਾਈ ਨੂੰ ਜਿਹੜਾ ਸਵਾਲ ਹੈ ਗੁਰਪੁਰਬ ਬਾਰੇ ਜ਼ਿਆਦਾ ਨਹੀਂ ਪੁੱਛੂੰਗਾ, ਥੋੜ੍ਹਾ ਬਹੁਤਾ ਹੀ ਪੁੱਛੂੰਗਾ ਮੈਂ। ਬੇਬੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਮਾਤਾ ਜੀ, ਤੁਹਾਨੂੰ ਵੀ ਮੈਂ ਦੇਖਦਾ ਤਕਰੀਬਨ, ਮੈਂ ਬਚਪਨ ਤੋਂ ਦੇਖਦਾ ਆ ਰਿਹਾ, ਬੱਚਾ ਸੀ ਮੈਂ ਵੀ ਤਕਰੀਬਨ ਹੁਣ ਬਾਲ ਬੱਚੇ ਵਾਲਾ।
ਹਾਂਜੀ।
ਵੀ ਸੇਵਾ ਦੇ ਤੁਸੀਂ ਬਹੁਤ ਧਨੀ ਹੋ, ਜੋੜਾ ਹੈ ਤਕਰੀਬਨ ਸਾਰੀਆਂ ਮਾਈਆਂ ਦਾ, ਮੈਂ ਉੱਦਾਂ ਹੀ ਦੇਖਦਾ ਹੁੰਦਾ। ਤੁਸੀਂ ਕੀ ਕਹਿਣਾ ਚਾਹੋਗੇ ਗੁਰੂ ਸਾਹਿਬ ਬਾਰੇ?
ਸੱਚੇ ਪਾਤਸ਼ਾਹ ਸੇਵਾ ਲੈ ਰਹੇ ਜੀ, ਅਸੀਂ ਕਰ ਰਹੇ ਹਾਂ।
ਜੀ।
ਔਰ ਆਪਣੇ ਗੁਰਪੁਰਬ ਮਨਾ ਰਹੇ ਨੇ, ਆਪਣੇ ਆਏ ਸਾਲ ਮਨਾ ਰਿਹਾ ਗੁਰਪੁਰਬ।
ਜੀ।
ਬਾਬਿਆਂ ਦੀ ਵੱਡਿਆਂ ਦੀ ਕਿਰਪਾ ਹੈ, ਬਾਬਾ ਮੋਹਨ ਸਿੰਘ ਹੋਰਾਂ ਦੀ। ਇੱਥੇ ਬਹੁਤ ਜ਼ਿਆਦਾ
ਵਾਹ ਜੀ।
ਦੇਖੋ ਜੀ, ਜਿਹੜੇ ਮਾਤਾ ਜੀ ਨੇ ਤਕਰੀਬਨ ਉਹਨਾਂ ਨੇ ਵੀ ਤੁਹਾਨੂੰ ਇਹੀ ਗੱਲ ਦੱਸੀ ਹੈ, ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੇ ਆਪਦਾ ਤਨ ਮਨ ਸੇਵਾ ਕਰਦੇ ਨੇ। ਜਿਹੜਾ ਸਿੱਖੀ ਦਾ ਜਿਹੜਾ ਧੁਰਾ ਹੈ ਇੱਥੇ, ਸੰਤ ਬਾਬਾ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲੇ, ਬਾਬਾ ਮੋਹਨ ਸਿੰਘ ਜੀ, ਔਰ ਜਿਹੜੇ ਉਹਨਾਂ ਦੇ ਪਿੱਛੇ ਆਪਣੇ ਬਾਬਾ ਅਵਤਾਰ ਸਿੰਘ ਜੀ, ਅੱਜ ਕੱਲ੍ਹ ਦੀਵਾਨ ਉਹ ਲਾਉਂਦੇ ਨੇ।
ਬਾਬਾ ਅਵਤਾਰ ਸਿੰਘ ਜੀ ਆ ਰਹੇ ਨੇ।
ਸੋ ਸੰਗਤ ਸਿੱਖੀ ਦੇ ਤਰਫੋਂ ਮੁਰੀਦ ਹੈ ਇਹ ਚੀਜ਼ ਦੀ। ਸੋ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਇਹਨਾਂ ਨੂੰ ਮਾਤਾ ਨੂੰ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੂਆ ਨੂੰ ਵਿੱਚੇ ਲੈ ਲਿਓ।